ਮੈਨੂੰ ਨਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ।
ਮੈਨੂੰ ਰੇਤੀ ਵਾਲੇ ਭਾਂਡਿਆਂ ਦੀ ਅੱਜ ਯਾਦ ਜੀ ਆਈ, ਮਹਾ ਬੇਬੇ ਮਾਂਜਦੀ ਹੁੰਦੀ ਸੀ ਵੱਡੀ ਆਪਣੀ ਦਾਦੀ ਤੁਹਾਡੀ, ਤੇ ਮੈਂ ਕਿਹਾ ਮੈਂ ਵੀ ਰੇਤੇ ਨਾਲ ਹੀ ਮਾਂਜ ਕੇ ਦੇਖਾਂ ਅੱਜ।
ਹਾਂ, ਅੱਛਾ, ਕਿਆ ਸਵਾਹ ਵਰਤਦੇ ਹੁੰਦੇ ਸੀ
ਜਾਂ ਸਵਾਹ ਨਾਲ ਜਾਂ ਰੇਤੇ ਨਾਲ ਭਾਂਡੇ ਬੜੇ ਸੋਹਣੇ ਲੱਗਦੇ ਨੇ।
ਉਹ। ਹੁਣ ਤਾਂ ਉਹ ਮਾਂਜਣ ਵਾਲੀਆਂ ਗੱਲਾਂ ਹੀ ਗਈਆਂ ਭਾਂਡੇ ਭੁੰਡੇ ਰੇਤੇ ਨਾਲ।
ਉਹ ਤਾਂ ਗੱਲਾਂ ਹੀ ਨਹੀਂ ਰਹੀਆਂ। ਤੇ ਮੈਨੂੰ ਐਂ ਜੇ ਲੱਗਿਆ, ਮੈਂ ਕਿਹਾ ਚੱਲ ਜ਼ਿਆਦੇ ਸਫਾਈ ਆ ਜਾਂਦੀ ਭਾਂਡਿਆਂ ਦੀ।
ਠੀਕ ਹੈ, ਗੱਗੂ ਮੰਨ ਲਓ ਰੇ।
ਦੋ ਦਿਨ ਆਉਂਦਾ ਨਹੀਂ ਇਹ।
ਆਹ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਸਤਾਈ ਮੱਘਰ ਬਾਰਾਂ ਦਸੰਬਰ ਬਾਰਾਂ ਵੀਹ ਸੌ ਚੌਵੀ ਵੀਰਵਾਰ ਦਾ ਦਿਨ, ਪੌਣੇ ਨੌ ਵਜੇ ਦਾ ਟਾਈਮ ਆ।
ਤੇ ਵਿਆਹ ਉਹਨਾਂ ਦੇ ਫਿਰ ਦੋਮਾਂ ਦਾ ਤਾਂ ਨਹੀਂ ਕਿ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਨਾ
ਵਿਆਹ ਦੋਮਾਂ ਦਾ ਨਹੀਂ ਕਿ।
ਉਹਨਾਂ ਦਾ ਵਿਆਹ ਹੁਣ ਬਹੁਤ ਟਾਈਮ ਹੋ ਗਿਆ, ਜਵਾਕ ਵੀ ਨੀ ਉਹਨਾਂ ਦੇ ਤਾਂ।
ਇੱਕ ਤਾਂ ਹੈ ਕਰੂ।
ਅੱਜ ਤੂੰ ਹੀ ਜਗ੍ਹਾ ਪਰ ਰੱਖੀ ਹੋਵੇ
ਹੱਥ ਪੈਰ ਸੁੰਨ ਜਿਹੇ ਹੁੰਦੇ ਨੇ ਜਮੇ।
ਪਾਲਾ ਹੈ ਕਹਿੰਦੇ।
ਖਾਣੇ ਆ ਓਏ, ਖਾਣੇ ਆ।
ਹੈਂ? ਨਾ ਯਾਰ, ਮੈਂ ਤੇ ਗੱਗੂ ਤਾਂ ਘੱਟ ਹੀ ਖਾਂਦੇ ਹੁੰਦੇ ਆ।
ਲੜ- ਲੜਨਾ ਪਿਆ ਕਰੂ ਖਾਣੇ ਆ ਤਾਂ ਦੇਖ ਲੈ।
ਆਹ ਵੇਖ, ਲੜਾਈ ਵਾਲੀਆਂ ਚੀਜ਼ਾਂ ਤਾਂ ਖਾਈ ਜਾਂਦਾ ਇਹ ਸ਼ੇਰੜੇ ਹੋਰੇ।
ਐਂ ਕਰਾਂਗੇ, ਐਂ ਕਰਾਂਗੇ, ਖੜ ਜਾ ਤੂੰ, ਵੀਡੀਓ
ਜੇ ਉਹ ਆਇਆ
ਖੜ ਜਾ, ਮੈਂ
ਬੰਦ ਕਰ ਲਿਆ ਕਰ
ਤਾਂ ਦੋ ਦਿਨਾਂ ਚ
ਬੰਦ ਆ,
ਯਾਰ, ਤੜਕੇ ਨਾ ਤੂੰ
ਆਪਾਂ ਉਹ ਕਰ ਲਾਂਗੇ।
ਵੀਡੀਓ ਤਾਂ ਬੰਦ ਹੈਗੀ,
ਹੈਂ?
ਬੰਦ ਆ ਕਿਉਂ ਜਲੂਸ ਕੱਢਦਾ
ਕੋਈ ਉਹੀ ਖੜਾ ਮੈਂ ਤਾਂ।
ਦੋ ਦਿਨਾਂ ਚ
ਹੁਣਾ ਤੂੰ?
ਕਾਹਦਾ ਜਲੂਸ ਕੱਢਿਆ?
ਖਿੱਚ ਲੂ ਉਹ ਕੰਮ ਲੱਕੜ ਨੂੰ।
ਖਾਣ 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 ਵਾਸਤੇ ਖਾਣ ਵਾਲੀਆਂ ਚੀਜ਼ਾਂ ਹੀ ਤਕੜੀਆਂ ਚੀਜ਼ਾਂ, ਇਹ ਤਕੜੀ ਚੀਜ਼ ਖਾਂਦਾ। ਜਲੂਸ ਕਿਹੜੀ ਇਹ ਗੱਲ ਦਾ ਇਹ ਦੱਸ ਪਹਿਲਾਂ ਮੈਨੂੰ, ਜਲੂਸ ਕਿੱਧਰੋਂ ਇਹ ਵੀ ਆ ਭਾਈ ਉਹ ਮੁੰਡਾ ਬਦਾਮ ਖਾਈ ਜਾਂਦਾ, ਇੱਧਰੋਂ ਸ਼ੇਰੜਾ ਖਾਈ ਜਾਂਦਾਗਾ।
ਜਲੂਸ ਹੀ ਆ ਖਾਣ ਪੀਣ ਦਾ ਵੀ ਆਈ ਜਾਂਦਾ।
ਤੇੜਾ।
ਹੋਰ ਤਕੜੀ ਚੀਜ਼ ਹੀ ਆ ਮਾਸੀ, ਜਲੂਸ ਵਾਲੀ ਕਿਹੜੀ ਗੱਲ ਆ ਇਹ? ਇਹ ਗਾਂ ਦੇ ਦੁੱਧ ਦਾ ਬਣਾਇਆ ਸੀ ਬਾਈ, ਬੋਲੀ ਬੋਲੀ ਦਾ।
ਮੰਮੀ ਰੋਂਦਾ ਮੰਮੀ ਇਹ।
ਉਹ ਚੱਲ ਕੋਈ ਨਾ। ਤੇ ਲਾਉਣੀ ਅੱਜ ਗੱਗੂ ਕੇ ਡਿਊਟੀ, ਭਾਈ ਸਾਹਿਬ ਮਿਸਤਰੀ ਉਰੇ ਆਉਣ ਵਾਲੇ ਆ, ਤਾਂ ਇੱਟਾਂ ਬੱਟੇ ਚੱਕ ਕੇ ਇੱਧਰ ਸਾਫ ਸਫਾਈ ਹੈ ਤੇ ਇੱਥੇ ਵੀ ਇੱਟਾਂ ਚਿਣ ਕੇ ਘੋਲੂਗਾ ਪਾਉਣਾ। ਤੇ ਉਹ ਪਿਛਲਾ ਕਮਰਾ ਜਿਹੜਾ ਬਣਾਇਆ ਸੀਗਾ ਉਹਦਾ ਢੂਲਾ ਖੋਲਣਾ ਅੱਜ
ਉਹਦਾ ਪਹਿਲਾਂ ਤਾਂ ਮੈਨੂੰ ਲੱਗੇ ਤੁਸੀਂ ਟੰਬੇ ਟੁੰਬੇ ਖੋਲ ਦਿਓ ਪਹਿਲਾਂ ਹੀ ਥੱਲੋਂ।
ਹੈ।
ਕਰਦੇ ਨੇ ਟੰਬੇ ਦਾ।
ਟੰਬੇ ਕੱਢ ਦਿਓ ਪਹਿਲਾਂ ਹੀ।
ਆ ਮੈਂ ਤਾਂ ਉਹੀ ਕਹਿੰਦਾ ਸੀ ਪਹਿਲਾਂ ਉੱਧਰਲਾ ਕੰਮ ਨਿਬੇੜਦੇ, ਇੱਟਾਂ ਬੱਟੇ ਚੱਕਦੇ ਥੱਲੋਂ।
ਕਰਦੇ ਆ ਸੇਵਕਾ।
ਹਾਂ,
ਜੂਆਂ ਜਿਹੀਆਂ ਮਾਰੀ ਜਾਣਗੇ।
ਨਹੀਂ ਉਹ ਦੂਜਾ ਮਿਸਤਰੀ ਕਹਿੰਦਾ ਹੁੰਦਾ ਸੀ ਰਾਸ਼ਾ ਬੇਬੂ। ਤੇ ਪਹਿਲਾਂ ਇੱਥੇ ਲਾਉਣੀ ਆ ਉਹੀ ਡਿਊਟੀ। ਕਿੰਨੇ ਦਿਨ ਹੋ ਗਏ ਮਾਸੀ ਛੱਤ ਪਈ ਨੂੰ? ਯਾਦ ਨਹੀਂ, ਬਾਰਾਂ ਤੇਰਾਂ ਦਿਨ ਹੋ ਗਏ।
ਅੱਜ ਬਾਰਾਂ ਤੇਰਾਂ ਦਿਨ ਹੋ ਗਏ।
ਠੀਕ ਆ ਬਈ। ਤੇ ਇਹਦਾ ਢੂਲਾ ਖੋਲਦੇ ਆ ਪਹਿਲਾਂ ਅੱਜ, ਤੇ ਇੱਥੇ ਹੀ ਆ ਡਿਊਟੀ ਗੱਗੂ ਨੌਜਵਾਨ ਕੇ। ਤੇ ਖੈਰ ਜੀ ਆਇਆਂ ਨੂੰ ਬਈ, ਸਾਰਿਆਂ ਦਾ ਸਵਾਗਤ ਹੈ ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਫੋਲੋ ਕਰ ਲਿਓ ਬਈ। ਤੇ ਗੱਗੂ ਹੁਣ ਦੇਖੀ ਮਾਸੀ ਆਵਾਜ਼ ਮਾਰੀ ਤੇ ਹੁਣ ਦੇਖੀ। ਓਏ ਗੱਗੂ ਆਇਆ, ਕਾਲਾ ਰੱਖਿਆ ਗੱਪੀ ਜੀ, ਤੁਰਿਆ ਫਿਰਦਾ ਖਾ ਲਈ। ਉਹ ਮਿਸਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਚੱਕਦੀ ਥੱਲੋਂ ਇੱਟਾਂ ਟਾਈਆਂ।
ਹੋਰ ਉਹ ਚੱਕ ਦੋ ਕਰਾਂ।
ਸ਼ੇਰ ਬੱਗਾ ਆ ਗਿਆ, ਸ਼ੇਰ ਬੱਗਾ।
ਆ ਇਹਨੂੰ ਕਹਿੰਦੇ ਟਰਾਲੀ ਪਾ ਲਿਆਊਗਾ, ਸ਼ੇਰ ਬੱਗੇ ਨੂੰ ਕਹਿੰਦੇ ਟਰਾਲੀ ਪਾ ਲਿਆਊਗਾ। ਬਰੇਤੀ ਨਹੀਂ ਲਿਆਉਣੀ, ਪਹਿਲਾਂ ਢੂਲਾ ਛੱਡ ਕੇ ਆਉਣਾ, ਬਰੇਤੀ ਤਾਂ ਮਗਰੋਂ ਆ ਜਾਊਗੀ, ਬਰੇਤੀ ਦੀ ਲੋੜ ਨਹੀਂ ਹਜੇ। ਜਿਹੜਾ ਕੰਮ ਮਗਰੋਂ ਕਰਨਾ ਉਹਨੂੰ ਪਹਿਲਾਂ ਕਰੂ।
ਲੈ ਆਈ ਯਾਰ ਗੱਗੂ, ਤੈਨੂੰ ਟਰੈਕਟਰਾਂ ਦਾ ਤੋੜਾ ਹੋਰ ਦੱਸ। ਅੱਠ ਸੌ ਪਚਵੰਜਾ ਲੈ ਆਉਣੇ ਹੈਗੇ, ਦੋ ਖੜੇ ਹੈਗੇ ਇੱਧਰ ਗਵਾਂਢੀਆਂ ਦੇ।
ਮੇਰਾ ਭਾਈ ਬੜਾ ਗੱਪੀ ਆ ਓਏ।
ਹੈਂ? ਨਹੀਂ ਯਾਰ, ਊਂ ਹੀ ਲੱਗਿਆ ਤੈਨੂੰ। ਤੂੰ ਹੀ ਨਾ ਪਾਇਆ ਕਰੋ ਯਾਰ, ਉਹ ਬੰਦਾ ਹਲਦਾ ਨਹੀਂਗਾ ਉੱਥੇ ਬਹਿ ਕੇ, ਕੋਈ ਗੱਲ ਨਹੀਂ।
ਗੱਗੂ ਓਏ, ਗੱਗੂ ਓਏ, ਗੱਗੂ, ਗੱਗੂ,
ਤੂੰ ਹੀ ਤਾਂ ਅੱਜ ਮੈਂ ਠੰਡੇ ਜਿਹੇ ਵਾਲੇ ਹੋ ਗਏ ਸੀ ਹੱਥ, ਮੈਂ
ਚੱਲ ਕੋਈ ਨਾ ਅਸੀਂ
ਖਜਾਵਾਂ ਸੇਵਕਾ ਖਜਾਵਾਂ ਇਹਨੂੰ।
ਪਾਤੀ ਆਪ।
ਠੀਕ ਆ ਵੈਸੇ। ਨਹੀਂ ਯਾਰ, ਰਹਿਣ ਦੇ।
ਗੱਗੂ ਓਏ, ਓਏ,
ਖਾਲੀ ਟਰਾਲੀ ਚਾਹੀਦੀ ਆ ਪਹਿਲਾਂ ਆਪਾਂ ਨੂੰ ਸਮਾਨ ਰੱਖਣ ਨੂੰ ਢੂਲੇ ਵਾਲਾ।
ਕੋਈ ਆਕੜ ਖੋਰਾ ਬੋਲਦੀ ਨਹੀਂ ਓਏ।
ਚੱਲ ਆ ਜਾ, ਕੋਈ ਨਾ, ਤੈਨੂੰ ਮੈਂ ਕੰਮ ਲਾਉਣਾਗਾ। ਟੱਪ ਜਾ, ਟੱਪ ਜਾ, ਮੂੰਹ ਪਰੇ ਨੂੰ ਕਰ ਲੈ, ਲੰਘ ਜਾ, ਲੰਘ ਜਾ। ਮੁੜ ਗਿਆ ਬਹਾਨਾ ਜਿਹਾ ਲਾ ਕੇ। ਇਹ ਆ ਭਾਈ ਛੱਤੋਂ ਨੌਜਵਾਨ।
ਗੱਲਾਂ ਦਾ ਜਿਵੇਂ ਚਾਬੀ ਦੇ ਕੇ ਛੱਡਿਆ ਮੈਂ।
ਚੱਲ ਕੋ ਵਾਹਿਗੁਰੂ ਜੀ, ਬਾਬਾ ਜੀ ਦੇ ਦਰਸ਼ਨ ਕਰ ਲਈਏ ਪਹਿਲਾਂ। ਆਲੂ ਗੰਢੇ ਵਾਲੀ ਟਰਾਲੀ ਆਈ ਗਲਿਆ।
ਕੰਮ ਗਲਤ ਹੋ ਗਿਆ, ਖੁੱਲ ਗਿਆ ਥੋੜਾ ਯਾਰ, ਬਾਲਟੀ ਬਾਲਟੀ 'ਚ ਗਲਤ ਪਾ ਲਿਆ।
ਕਿਉਂ, ਦੁੱਧ ਡੁੱਲ ਗਿਆ? ਥੱਲੇ ਰੱਖ ਕੇ ਭਰਨਾ ਸੀਗਾ ਇਹ। ਕਿੰਨਾ ਦੁੱਧ ਪੀ ਜਾਂਦਾ ਬੱਚਾ ਓਏ?
ਭਾਵ ਸਿਰ ਦੀ ਚਾਹੀਦਾ ਇਹਨੂੰ, ਤੰਗ ਕਰਿਆ ਕਰੂਗਾ ਜੇ ਵੱਧ ਪਿਆਉਣ ਲੱਗ ਗਿਆ।
ਹਾਂ, ਦੋ ਲੀਟਰ ਤਾਂ ਹੈਗਾ ਇਹ।
ਜ਼ਿਆਦੇ ਆ।
ਪਾਣੀ ਆ ਗਿਆ, ਗਰਮ ਪਾਣੀ ਆ ਗਿਆ।
ਥੋੜਾ ਜਿਹਾ ਗਰਮ ਪਾਣੀ ਪਾਵਾਂਗੇ ਚ, ਇਹਨੇ ਰਾਤ ਲੱਗ ਜਾਣਗੀਆਂ। ਮਿਲ ਜਾਂਦਾ। ਲੈ ਝੁੱਲੂ, ਲੇਟ ਬਹੁਤ ਹੋ ਗਿਆ ਅੱਜ।
ਇਹ ਵੀ ਤੈਨੂੰ ਉਡੀਕਦਾ ਹੋਊਗਾ ਨਾ, ਜਦੋਂ ਦੇਖ ਲੈਂਦਾ ਹੋਊਗਾ ਆਉਂਦਾ ਕਾਲਾ, ਕਹਿੰਦਾ ਹੋਊਗਾ। ਹਾਂ
ਤੂੰ ਤਾਂ ਵੱਡੀ ਹੋ ਗਈ ਹੁਣ। ਨੇਰੀ ਵੱਟ ਦਿੰਦਾ ਇਹ, ਮਿੰਟ 'ਚ ਹੀ ਕਰ ਦਿੰਦਾ ਖਾਲੀ ਇਹ।
ਹੂੰ
ਬੜੀ ਸਪੀਡ ਨਾਲ ਚੱਲਦਾ ਕੰਮ।
ਹਾਂਜੀ, ਕੱਟਾ ਕਿਵੇਂ ਹੋਵੇ?
ਕੱਟਾ ਯਾਰ ਡਈਆਂ ਦੇਖਦੇ ਆ।
ਕਿਉਂ ਚੱਕ ਤਿੰਨ ਦਿਨਾਂ ਦਾ ਚੋਬਰ ਤੇ ਰੋਟੀਆਂ ਵੀ ਖਾਣ ਲੱਗ ਗਿਆ। ਚਾਚਾ ਆਖੀ ਜਾਂਦਾ ਸੀ ਇਹ ਪਹਿਲੇ ਦਿਨ ਹੀ, ਕਹਿੰਦਾ ਨੀਰੇ ਨੂੰ ਮੂੰਹ ਮਰੀ ਜਾਂਦਾ ਸੀ। ਮੈਂ ਕਿਹਾ ਹੈਂ,
ਇਹ ਜਿਹੜੀ ਦੁੱਧ ਆਊਗਾ ਆਹ ਰੋਟੀ ਖਾ ਲਾ ਆਪਦੀ।
ਅੱਠ ਦਿਨਾਂ ਦਾ ਠੀਕ ਆ। ਮੂੰਹ ਕਿਵੇਂ ਗਾਲਿਆ ਹਨਾ ਇਹਦਾ, ਮਿੱਡਾ ਜਿਹਾ ਓਏ।
ਮਿੱਡਾ ਜਿਹਾ ਹੈ ਤਾਂ ਵਧੀਆ ਚੀਜ਼ ਸੀਗੀ ਇਹ ਬੱਚੀ ਦੀ। ਬਾਹਰ ਹੀ ਕੱਢ ਕੇ ਕੀਤਾ, ਰੁੱਕ ਜ਼ਿਆਦਾ ਵੱਡਾ ਲੱਗ ਗਿਆ ਲੱਗਦਾ।
ਰੁੱਗ ਛੋਟੇ ਲਾ
ਪਹਿਲਾਂ ਕਿੰਨੀ ਰੋਟੀ ਖਾ ਗਿਆ, ਆਹ ਰੁੱਕ ਕੱਢਿਆ ਇਹਨੇ ਬਾਹਰ।
ਤੇ ਲਗਾਤਾਰ ਹੀ ਚੱਲਦਾ ਚੱਲਦਾ ਓਏ, ਲਗਾਤਾਰ ਹੀ ਚੱਲਦਾ ਮੂੰਹ, ਦਮ ਨਹੀਂ ਲੈਂਦਾ।
ਹੈਂ? ਦਮ ਕਾਹਦਾ ਲੈਣਾ ਮੇਰਾ, ਸਮਾਨ ਆਈ ਜਾਂਦਾ ਜਦੋਂ।
ਕੱਢੂਗਾ, ਕੱਢੂਗਾ, ਕੱਢੂਗਾ।
ਹੁਣ ਦੇਖੀ, ਹੁਣ ਦੇਖੀ।
ਇਹ ਤਾਂ ਕਿਹੜਾ ਕੋਈ ਨਿਕਲੂਗਾ, ਰੋਟੀ ਖਾਣਾ ਤੂੰ ਆਪਦੀ।
ਚੱਲ ਆ ਜਾ, ਸਪੋਰਟਾਂ ਹੀ ਚੱਕਣੀਆਂ ਜਾ।
ਚੱਲ ਮੈਂ ਨਹੀਂ ਇਹ ਆਹੋ
ਚੱਲ ਚੱਲ ਚੱਲ, ਕੱਟੀ ਆ ਕੱਟੀ ਆ। ਓਏ ਸਿੱਧਾ ਰੱਖ ਲਾ ਗੁਰੂ, ਸਿੱਧਾ ਰੱਖ ਗਗਨ। ਉਹ ਡਰਾਈਵਰ ਹੀ ਆ ਇਹ, ਇੱਥੇ ਖੜਾਉਣਾ ਯਾਰ। ਓਏ ਗਾਹਾਂ ਲਿਆ ਹੁਣ, ਇੱਥੇ ਖੜਾਉਣਾ ਯਾਰ ਗਲਿਆ। ਨਹੀਂ ਇੱਥੋਂ ਟਿਕਣਾ ਨਹੀਂ ਸਮਾਨ, ਨਹੀਂ ਇਹ ਸਹੀ ਨਹੀਂਗਾ। ਪਾਸੇ ਤੋਂ ਧਰੀ ਜਾਵਾਂਗੇ ਸਮਾਨ ਇਹ। ਬਸ ਇੱਥੇ ਖੜਾ ਦੇ, ਬਸ ਬਸ। ਪੱਕਾ ਡਰਾਈਵਰ ਆਇਆ ਕਹਿੰਦੀ ਓਏ। ਚੰਗਾ ਚੰਗਾ ਡਰਾਈਵਰ ਜਮਾ ਪੱਕਾ ਗਾ ਤੇ ਬੰਦ ਹੋਣ ਤੋਂ ਪਹਿਲਾਂ ਕਲੱਚ ਵੀ ਛੱਡ ਦਿੰਦਾ ਗੇਅਰ 'ਚ।
ਬੰਦ ਕਰਨਾ ਯਾਰ ਡਰੈਡ।
ਆ ਜਾ ਗਲਿਆ ਯਾਰ। ਆ ਸਪੋਰਟਾਂ ਮਗਰੋਂ ਰੱਖਾਂਗੇ, ਪਹਿਲਾਂ ਉਹ ਰੱਖਣੀ ਹੈਗੀ ਲਾ ਕੇ ਭਲਾਈ। ਵਾਹਿਗੁਰੂ, ਲੈ ਘਰ ਬੋਣੀ ਗਲਿਆ ਹੈ।
ਮੈਂ ਤਾਂ ਕਰ ਗਿਆ।
ਹੋਰ ਕਰ ਦੇ ਇੱਕ। ਐ ਨਹੀਂ ਐ ਨਹੀਂ, ਟੰਬੇ ਨਾਲ ਪੱਟਣੀ ਪੈਣੀ ਆ। ਉਹ ਪਰਲੀ ਪਰਲੀ ਪੋਲੀ ਹੋਊ, ਉਹ ਇੱਧਰ ਲੱਗੀ ਪਈ ਜਿਹੜੀ ਡਬਲ ਡਬਲ ਨੇ ਜਿਹੜੀਆਂ, ਇੱਕ ਨਰਮ ਹੋਊ ਉਹਨਾਂ ਚੋਂ। ਹਾਂ
ਪਹਿਲਾਂ ਕੱਢੀ ਆ ਤੂੰ।
ਚੱਲ ਚੱਲ ਚੱਲ।
ਮੈਂ ਕਿਹਾ ਹਾਂ ਨਹੀਂ ਕਰ ਲੱਗਦਾ
ਉਹ ਲਿਆ ਬੱਤਾ ਲਿਆ ਜਾਂ ਟੰਬਾ ਆ ਉਹ ਗੋਲ ਜਿਹਾ, ਉਹਦੇ ਨਾਲ ਪੱਟਣੀ ਪੈਣੀ ਐ।
ਕੀ ਪੈ ਲੱਗਦਾ ਓਏ
ਐ ਪੈਰ ਆ ਕਿ ਤੇਰਾ ਘਾਣਾ ਇਹ।
ਤਾਂ ਚੱਲ
ਚੈੱਕ, ਹੱਥ ਤੇਰਾ ਤਾਂ ਬੜੇ ਵਰਗਾ।
ਹੱਥ ਦਾ ਹੱਥ ਕੰਮ ਕਰ ਜਾਂਦਾ ਥੋੜਾ, ਮੈਂ ਨਹੀਂ ਕੰਮ ਕਰਦਾ।
ਪਾਸੇ ਤੇ ਰੱਖ ਦੇ, ਵਿੱਚ ਨਾ ਰੱਖੀ ਹਲੇ, ਇੱਥੇ ਲਾ ਦੇ ਨਾਲ ਇੱਧਰ ਲਾ ਦੇ ਲਾ ਦੇ ਲਾ ਦੇ। Very good. ਬਸ ਇੰਨੀ ਕੰਮ ਸੀਗੀ।
ਕਿਵੇਂ ਵੀ ਆ ਇਹ ਤਾਂ ਬੜੀ ਆ ਰਹੀ ਆ ਰਹੀ
ਗੱਗੂ ਨਹੀਂ ਨਹੀਂ, ਇਹ ਤਾਂ ਉਹ ਆ ਚਾਹੀਦੀ ਆ, ਪਈ ਰਹਿਣ ਦੇ ਪੈੜ ਤੇ ਛੱਡਿਆ ਹੋਇਆ ਟੰਬਾ ਪਹਿਲਾਂ ਤੇ।
ਪਲਾਸਟਰ ਕਰਨ ਵੇਲੇ
ਹੋਰ
ਆਹ ਕੰਧ ਵੀ ਪਲਾਸਟਰ ਕਰ ਹੀ ਦੇਵਾਂਗੇ।
ਕਰਦਾ ਹੀ ਕਰਦੇ। ਅੱਜ ਡਰਿੱਲਾਂ ਆਈਆਂ ਚੱਕੀ ਫਿਰਦੇ ਹੋ ਮੈਨੂੰ ਲੱਗਦਾ ਮੋਰੇ ਹੈ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੋੜੋ ਇਹ ਮੈਂ ਗੁੱਸੇ ਨਾ ਹੋ ਜਾਏ ਕਿਤੇ। ਹਾਂ ਗੱਗੂ ਚਾਹ ਫੜਾਈ ਬਾਈਆਂ ਨੂੰ। ਠੀਕ ਹੈ ਜੀ, ਠੀਕ ਹੈ ਜੀ, ਬੈਠੋ ਧੁੱਪੇ। ਦੇਖਿਓ ਬਾਈ, ਸਾਈਡ ਤੇ ਹੋਈ ਅੰਦਰੋਂ। ਠੀਕ ਹੈ ਜੀ, ਵਾਹਿਗੁਰੂ ਜੀ। ਹਾਂ ਹਾਂ ਹਾਂ।
ਦਿਮਾਗੀ ਨਹੀਂ ਯਾਰ।
ਵੈਰੀ ਗੁੱਡ ਹੋਏ ਕਾਲਿਆ, ਵੈਰੀ ਗੁੱਡ ਦੇ ਦੀ ਕਾਲੇ ਨੂੰ ਹੈ, ਵੱਧ ਕੰਮ ਕਰੂਗਾ।
ਹਾਂ, ਮਾੜੀ ਸੱਬਲ ਲਾਈ ਤੇ
ਪੰਪ ਦੇ ਦੇ, ਪੰਪ
ਆ ਦੋ ਰਹਿ ਗਏ ਖੱਡੇ
ਹਾਂ, ਇਹਨੂੰ ਪੂਰੀ।
ਪੰਪ ਦੇ ਦੇ ਮਾੜੇ ਜਿਹੇ ਮੈਨੂੰ।
ਹੋਰ ਆਪਾਂ ਇੱਕ ਤਾਂ ਭੰਨ ਦਿੱਤਾ ਕਾਲਿਆ ਮੈਂ ਤੈਨੂੰ।
ਅੱਛਾ ਯਾਰ, ਕਿਹਦਾ ਮੁੰਡਾ ਤੂੰ?
ਹੋਰ
ਕੰਮ ਹੀ ਬੜਾ ਕਰ।
ਮੈਂ ਗਵਾਂਢੀਆਂ ਦਾ। ਹਾਂ,
ਪੌੜੀ ਗਲਤ ਲਵਾ ਦੀ ਭਰਾਵਾ ਇੱਥੇ।
ਇੱਧਰ ਲਾਉਣੀ ਸੀ ਗਲਤ, ਤੂੰ ਲਾਈ, ਮੈਂ ਇੱਧਰ ਲਾਉਣ ਸੀ ਪਾਸੇ ਮੜੀ।
ਤੂੰ ਤੂੰ ਹੀ ਲਾਈ ਆ।
ਸਾਈਡ ਤੇ ਲਾਇਆ ਕਰ ਮਾੜੀ ਜੀ।
ਥੱਲੇ ਆ ਤੂੰ।
ਐਂ ਕਰ, ਪੌੜੀ ਚੱਕ,
ਨਾ
ਚੱਕ ਲੈ, ਚੱਕ
ਇੱਧਰ ਕਰਦਾ।
ਕਿੱਧਰ ਲੌਂਕੀ ਜਾਣਾ ਯਾਰ ਕਾਲਿਆ,
ਲੈ, ਕਰ ਦੇ, ਪਰ ਦੂਜੇ ਬੱਚਾ ਥੱਲੋਂ ਕੱਢ ਕੇ ਕਰ।
ਤੂੰ ਦੂਜੇ ਲੋੜ ਨਾ ਇੱਧਰ ਪਾਸੇ, ਤੂੰ ਤੂੰ ਗਲਤ ਖੜਾ ਹੈ।
ਪਰ ਇਧਰੇ ਪਾਸੇ ਮੈਨੂੰ ਪਰਲੇ ਪਾਸੇ ਜਾਣਾ ਪਊਗਾ।
ਹਾਂ, ਇੱਧਰ ਹੋ ਤੂੰ।
ਚੱਕ,
ਆਹ ਬਲੰਡ ਦੀ ਹੋਰ
ਬਨੇਰੇ ਨਾ ਖਿੱਚ।
ਮੈਂ ਬਲੇਰੇ ਤਾਂ ਭੋਲਾ ਹੱਥ ਪਾਇਆਗਾ ਨਾ ਤਾਂ ਹਲਾ ਇਹਨੂੰ ਆ।
ਚੱਲ ਕੋਈ ਨੀ,
ਸੱਬਲ ਕਿੱਥੇ ਮੇਰੀ?
ਆ ਲੈ ਥੋੜੇ ਨਾਲ ਪੱਟ ਲਾ,
ਮਹਿੰਗੇ ਮੁੱਲ ਦੀ ਸੱਬਲ ਮੇਰੀ ਫੜਾ ਦੇ ਓਏ। ਟਾਈਮ ਪਾਸ ਕਰੂੰ ਮੈਂ ਤਾਂ।
ਪੱਟ ਲਾ ਪੱਟ ਲਾ, ਛੇਤੀ ਕਰ, ਇੱਕ ਖੱਡਾ ਰਹਿ ਗਿਆ। ਹੱਥ ਦੂਰ ਰੱਖ ਇੱਧਰਲਾ। ਹਾਂ, ਗੱਟਰ ਥੱਲੇ ਆ ਜਾਊਗਾ।
ਏਟ ਵਾਂਗੂ ਨਿਕਲੇ ਮੜੇ।
ਛੱਤ ਤਾਂ ਹਵਾ ਦੀ ਖੜੀ ਆ।
ਖੜ ਜਾ ਖੜ ਜਾ ਖੜ ਜਾ ਖੜ ਜਾ ਯਾਰ, ਕੱਢ।
ਇੰਨਾ ਟਾਈਮ ਆ।
ਬਸ, ਵੈਰੀ ਗੁੱਡ। ਮੁੜਕਾ ਆ ਗਿਆ ਅੱਗੂ ਨੂੰ
ਇੱਥੇ ਲਵਾ ਰਿਹਾ।
ਇੱਥੇ। ਜਦੋਂ ਜੀ ਲਾਉਂਦਾ ਚੋਬਰ ਉਦੋਂ ਐਂ ਲਾਉਂਦਾਗਾ, ਪਰ ਕਿਸੇ ਦੇ ਨਾਂ ਨਾਲ ਨਹੀਂ ਜੀ ਲਾਉਂਦਾ। ਉਹ ਜੀ ਵਧੀਆ ਲਾ ਲੈਂਦਾ ਇਹ ਕੰਮ ਕੁੰਮ ਚ। ਆ ਗਿਆ
ਇਹਦੀ ਗੱਲ ਕਰਦਾ ਮੈਂ, ਇੱਟਾਂ ਕੱਢਣ ਨੂੰ ਕਿਹਾ ਸੀ।
ਹੈ, ਜਦੋਂ ਜੀ ਲਾਉਂਦਾ ਮੈਂ ਕਿਹਾ ਐਂ ਲਾਉਂਦਾ ਇਹ।
ਹਾਂ ਲਾਉਂਦਾ ਜੀ, ਇਹਨੂੰ ਇੱਟਾਂ ਕੱਢਣ ਨੂੰ ਕਿਹਾ, ਉਹਦਾ ਕਰਿਆ ਨਹੀਂ ਹੈਗਾ ਕੰਮ।
ਚੱਲ ਕੋਈ ਨਾ ਯਾਰ,
ਕਾਹਨੂੰ ਯਾਰ।
ਆਪਾਂ ਢੂਲਾ ਚੱਕਦੇ ਯਾਰ। ਉਹ ਕੋਈ ਨਾ ਯਾਰ, ਕੰਮ ਕਰਦਾ ਵਿਚਾਰਾ।
ਮੱਥੇ ਨੂੰ ਮੜਕਾ।
ਤੂੰ ਉੱਧਰ ਦੇਖ ਯਾਰ, ਮੁੜਕਾ ਦਿਖਾ ਕੇ ਲਿਆਉਣ ਦੇ, ਖੜ ਜਾ, ਮੁੜਕਾ ਦਿਖਾ ਕੇ ਲਿਆਉਣ ਦੇ ਯਾਰ, ਇੱਧਰ ਦੇਖ।
ਹਾਂ, ਮੱਥੇ ਨੂੰ ਮੁੜਕਾ ਆ ਗਿਆ ਮੈਨੂੰ ਸਾਰੇ ਕਾਸੇ ਨੂੰ ਆ ਯਾਰ।
ਕਿਉਂ ਕਰ ਗੱਲ ਗੱਗੂ, ਖੰਭ ਮਾਰਦੇ ਮਾੜਾ ਯਾਰ।
ਖੰਭ ਦਾ ਕੀ ਲੈਣਾ ਮਾਰਕੋ।
ਖੰਭ ਕੀ ਮਾਰ ਕੇ ਲੈਣਾ ਕਿ ਨਹੀਂ? ਊਂ ਘੋਲਣਾ ਤਾਂ ਆਜੋ ਕਦੇ। ਠੀਕ ਹੈ, ਲਾ ਡਿਊਟੀ ਬਸ, ਚੱਕ ਦਾ ਢੂਲਾ ਸਮਝ। ਆ ਮਾਰਿਓ ਬੋਲ ਮਾਸੀ ਗੱਗੂ ਨੂੰ। ਆਇਆ ਕਾਲਿਆ, ਫੱਟੀਆਂ ਚਿਣ ਦਈਏ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਡੇਗੇਗਾ, ਰੁਕ ਜਾ, ਰੁਕ ਜਾ, ਕੈਮਰਾ ਚੱਲੀ ਜਾਂਦਾ ਗਾ।
ਮੈਂ ਗੱਲ ਦੱਸਣੀ ਸੀ, ਬੰਦ ਕਰ ਇਹਨੂੰ।
ਨਹੀਂ ਰੋਕਦਾ ਮੈਂ, ਰੁਕ ਜਾ ਮਾੜਾ ਜਿਹਾ। ਹੈਂ, ਕੋਈ ਨਾ, ਅਸੀਂ ਤਿੰਨ ਹੀ ਨਹੀਂ ਆ, ਉਹ ਅੱਡ ਰੱਖ ਦਿਆਂਗੇ, ਬਾੜ ਦਾਂਗੇ, ਕੋਈ ਨਹੀਂ। ਹਾਂ, ਹੁਣ ਦੱਸ ਕੀ ਕਹਿਣਾ ਸੀ? ਥੱਲੇ ਨਾ ਆ ਜੀ ਗਾਡਰ ਦੇ ਦੰਦ ਜੇ ਨਾ ਕੱਢ।
ਮੂਹਰੋਂ ਗਾਸ ਤੇ ਨਾ ਮਾੜਾ ਜਿਹਾ ਕਸਕੇ ਨਾਲ ਮੂਹਰੋਂ ਗਾਸ ਚੱਕ ਚੱਕ ਕੇ ਪਰੇ ਨੂੰ।
ਚੱਕ ਆ, ਮਿਸਤਰੀ ਹੈ, ਮਿਸਤਰੀ ਇਹ। ਉਹ ਦੇਖੀ, ਸਪੋਰਟਾਂ ਤੋੜਤੀਆਂ ਸੀ।
ਮੂਹਰੋਂ ਮੂਹਰੋਂ ਗਾਸ ਕੇ ਖਿੱਚੇ ਇੱਧਰ
ਉਹ ਢੋਲਾ ਪਿਆ ਇੱਧਰ।
ਕਹਿੰਦੇ ਬੜਾ ਮਹਿੰਗਾ ਪਿਆ।
ਨਹੀਂ ਯਾਰ, ਸਿਆਣਾ ਬੰਦਾ ਯਾਰ ਇਹਦਾ। ਉਹ ਪੌੜੀ
ਕੱਢ ਦੋ, ਕੱਢ ਦੋ ਬਾਈ ਤੁਸੀਂ। ਤਾਂ ਨੂੰ ਗਾਸ ਖਿੱਚ ਲੈ ਮਾੜਾ ਜਿਹਾ, ਖਿੱਚ ਲੈ।
ਚੱਕ। ਐ ਤਜਰਬਾ ਤਜਰਬਾ ਹੀ ਹੁੰਦਾ ਬਈ।
ਆਦਰ ਵਾਸਤੇ ਨਹੀਂ
ਆਪਦੇ ਬੰਨੀ ਨਹੀਂ, ਉਰਲੇ ਪਾਸੇ, ਉਰਲੇ ਪਾਸੇ।
ਪੈਰ ਪੌੜੀ ਦਾ ਵੱਜੂ ਬਾਹਰ ਭੰਨ ਦੂ।
ਨਹੀਂ ਨਹੀਂ, ਸਿਆਣਾ ਮੁੰਡਾ ਯਾਰ।
ਐਵੇਂ ਹੀ ਸਮਝਿਆ ਮਿਸਤਰੀ ਤੂੰ ਮੈਨੂੰ।
ਹੋਰ
ਓਕੇ, ਆ ਜਾਓ।
ਆਇਆ ਓਏ ਗੱਗੂ, ਭੱਜ ਗਏ।
ਆਦਾ ਲੜਾ ਬਣਾ ਜਾਂਦਾ।
ਵਾਹਿਗੁਰੂ। ਠੀਕ ਹੈ, ਅੱਜ ਰਾਤ ਨੂੰ ਪਾਣੀ ਦੀ ਵਾਰੀ ਆ ਨਿਆਈ ਚ। ਉਹ ਮਨਪ੍ਰੀਤ ਯੂਰੀਆ ਖਿਲਾਰੀ ਜਾਂਦਾ ਤੇ ਨਾਲ ਹੈਪੀ ਨੱਕਾ ਬੰਨਾ ਕਰੀ ਜਾਂਦਾ। ਉਹਦੇ ਨੱਕਾ ਬੰਨਾ ਕਰਨੋਂ ਰਹਿ ਗਿਆ ਸੀ ਕੰਮ, ਉਹ ਤਿਆਰ ਕਰੀ ਜਾਂਦਾ। ਤੇ ਇੱਧਰ ਅਰਦਾਸ ਹੋਰੇ ਉਹ ਲੱਗੇ ਹੋਏ ਆ ਗਾਡਰ ਚੱਕਦੇ ਆ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਭਾਈ ਲਾਡੀ ਆ ਗਿਆ। ਗਾਡਰ ਚਕਾਉਣਾ ਹੈ ਓਏ? ਹੈਂ, ਫੱਟੇ ਚੱਕੇਗਾ? ਲੋਟਾ।
ਰਾਮ ਰਾਮ ਜੀ।
ਰਾਮ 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 ਰਾਮ, ਆ ਜਾ ਭਾਈ, ਰਾਮ ਰਾਮ।
ਇਹ ਤਾਂ ਲੈਂਦਾ ਓਏ।
ਇਹ ਤਕੂਰੀ, ਇਹ ਜੁਗਨੀ ਹੈ, ਜੁਗਨੀ
ਉਹ ਕਿਵੇਂ ਰੋਣ ਲੱਗ ਜੁਗਨੀ।
ਭੈੜੀ ਹੈਗੀ।
ਮੰਮੀ ਕਿਵੇਂ ਰੋਣ ਲੱਗ ਗਈ? ਮੈਂ ਕਿਹਾ ਮੰਮੀ ਕਿਵੇਂ ਰੋਣ ਲੱਗ ਗਈ ਫੋਨ ਜਾ ਸੁਣਦੀ ਸੁਣਦੀ।
ਹੈਂ, ਪਤਾ ਹੀ ਨਹੀਂ ਮੈਨੂੰ ਤਾਂ। ਆ ਉਰਲਾ ਗਾਡਰ ਫੜ ਲੈ ਫਿਰ, ਪਰਲਾ ਮੈਂ ਆਪੇ ਫੜ ਲੂੰਗਾ। ਧਿਆਨ ਨਾਲ ਇੱਟਾਂ ਥੱਲੇ। ਠੀਕ ਆ, ਠੀਕ ਆ, ਠੀਕ। ਅੱਗੇ ਖਿੱਚ ਮਾੜਾ ਜਿਹਾ। ਹੋਰ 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 ਹੋਰ, ਬਸ ਰੋਕ ਲਾ।
ਚੱਲ।
ਆ ਗਏ ਬਈ, ਆ ਗਏ, ਆ ਗਏ। ਇੱਧਰ ਇੱਧਰ ਪਿੱਛੇ ਆ ਗਿਆ। ਬਹੁਤ ਆ ਇੰਨੀ ਮਿੱਟੀ। ਹਾਂ ਹਾਂ ਹਾਂ, ਮੱਝ ਪਰੇ ਕਰ ਦੇ।
ਚੱਲ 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 ਬੱਲੀ ਚੱਲ, ਤਾਂ ਹੁਣ ਲਾ ਦੇਣਗੇ ਗੇਟ ਤਾਂ ਉਹ। ਓਏ ਬੱਠੜੀ ਡਿੱਗ ਪਿਆ ਸੀਗਾ। ਕਿਉਂ ਮਿਸਤਰੀ ਭਾਈ ਸਾਹਿਬ, ਠੀਕ ਆ? ਬਹੁਤ ਆ ਬਈ ਮਿੱਟੀ। ਮਿਸਤਰੀ ਨੰਬਰ ਦੋ ਆ ਨਹੀਂ ਮਾਇਆ ਬਸ ਆਣਾ ਬਈ। ਸਹੀ ਖਿੱਚ ਤੂੰ ਕਰ ਦਾਂਗੇ ਨਹੀਂ ਕਿਦਾ ਹੈ। ਲੱਗਾ ਗੱਗੂ ਖੂਨ ਵਾਲੇ ਖਾਈ ਜਾਂਦਾ ਆ, ਲਈ ਜਾਂਦਾ ਕਰਾਹਾ ਭਰਿਆ। ਲੱਗ ਗਿਆ ਹੌਲੀ ਹੌਲੀ ਮੱਠਾ ਮੱਠਾ, ਕੋਈ ਨਾ।
ਗਾਣੇ ਗਾਣਾ ਕਦਾ ਘੈਂਟ ਜਾ।
ਪ੍ਰਭਾਵ ਤਾਂ ਬਾਹਲਾ ਪਾਉਂਦਾ ਹੈਗਾ, ਪ੍ਰਭਾਵ ਪਾਈ ਜਾਂਦਾ। ਮੈਂ ਕਿਹਾ ਗੱਗੂ ਦੇਖ ਲਈਏ। ਨੀਵਾਂ ਨਹੀਂ ਬਈ ਯਾਰ ਹਜੇ।
ਕੋਈ ਨਹੀਂ ਹੁੰਦਾ, ਮਾੜਾ ਮੋਟਾ ਐਂ ਬਸ ਕਰ ਦਿੰਦੇ ਮਾੜਾ ਮਾੜਾ ਲਾ ਦਾਂਗੇ।
ਠੀਕ ਹੈ।
ਤੇ ਤਾਂ ਜੱਕ ਵਾਲੀ ਲਾਰ ਹੋ ਜੂਗੀ। ਜੱਕ ਪਿੱਛੇ ਨੂੰ ਵੀ ਤੱਕਣੀ ਆ, ਇੱਧਰ ਕਿਉਂ ਮੁੜ ਜਾਂਦਾ ਇੰਨੀ?
ਉਹਦੇ ਕਨੇ ਕਰਦੀ ਤੇ ਮੱਜੀ ਜਾ ਕੇ ਦਾੜ ਦੇਣ ਵੱਜੇ।
ਉਹ ਤੂੰ ਲੋ ਜਾਂ ਤੇ ਜਾਂ ਜਾਂ ਅੱਗੇ ਤੱਕ ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ। ਕਹਾਂ ਲਿਆਣੀ ਆ ਬਈ?
ਚੱਕ।
ਬਸ।
ਬਸ ਗਾਹਾਂ ਕੰਮ ਨਹੀਂ ਲੈਣੇ ਆ। ਮੋਹ ਤੇ ਨਹੀਂ ਵੜਨਾ।
ਚੱਲ ਹੌਲੀ ਹੌਲੀ ਛੱਡੀ, ਥੱਲੇ ਡਿੱਗੂ ਰੇੜੀ। ਲੈ ਮੈਂ ਲਿਆਉਣਾ ਭਰ ਕੇ ਤੇ ਇੱਟਾਂ ਫੜਾਈ ਜਾਂਦਾ ਉਹਦਾ ਵਾ। ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ। ਐਂ ਕਿਵੇਂ ਗੱਗੂ ਯਾਰ? ਆਹ ਹਾਈਟ ਰਹਿ ਗਈ ਗੱਗੂ, ਚੱਕੀ। ਵਾਹਿਗੁਰੂ। ਇਹ ਚੱਲ ਪਿਆ। ਕਿੰਨੀ ਹੋ ਗਈ? ਪੈਂਤੀ ਕੁਆਂਟਲ। ਠੀਕ ਆ, ਵਾਧੂ ਆ। ਮਾੜੀ ਮੋਟੀ ਘਟੀ ਤੇ ਫੇਰ ਲੈ ਜਾਂਗੇ। ਵੀਹ ਦੋ।
ਸਾਰੇ ਗੁਆਂਢ ਚ ਉਂਗਲ ਉਂਗਲ ਪਾਣੀ ਖੜਾ ਕਹਿ ਦਿੰਦੇ ਹਨ।
ਹੂੰ।
ਵਾਹਿਗੁਰੂ ਜੀ। ਦੁੱਧ ਪੀ ਲੈਣ, ਤੈਨੂੰ ਛੇੜਨਾ ਚੰਗਾ।
ਰੁਕੋ, ਕੁਛ ਦਿਖਾਵਾਂ। ਦੋ ਮਿੰਟ।
ਬਹਿ ਜਾ ਇੱਥੇ। ਨਹੀਂ ਖਾਣਾ ਹੈ ਯਾਰ।
ਠੀਕ ਹੈ।
ਜਿਵੇਂ ਆਈਫੋਨ ਦੀ ਦੋ, ਕਿਹੜਾ ਆਈਫੋਨ ਹੈ?
ਇਹ ਮਾੜਾ ਹੈ।
ਦੱਸ।
ਖੜ ਜਾ ਪਾ
ਆਈਫੋਨ ਕਿਹੜਾ? ਆਈਫੋਨ ਗਿਆਰਾਂ, ਆਈਫੋਨ ਬਾਰਾਂ,
ਉਦੋਂ ਅੱਗੇ ਆ, ਉਦੋਂ ਅਗਲਾ ਗਾ।
ਲੈ
ਆਈਫੋਨ ਤੀਹ।
ਹੂੰ
ਮੈਨੂੰ ਵੀ ਦਿਓ।
ਹੂੰ ਕੀ?
ਮੈਨੂੰ ਵੀ ਆ ਤੂੰ।
ਅੱਛਾ, ਉਹ ਕਹਿੰਦਾ ਖਾਂਦਾ ਨਹੀਂ।
ਕਾਪੀ ਪਾਸ ਤੇਰਾ ਨਾਮ ਨਾ ਬਾਲੇ ਛਿੱਤਰ ਮਾਰੇ ਮਿੰਨੀ ਮੈਡਮ ਨੇ।
ਕਿਹਦੇ ਓਏ?
ਕਿਹਦੇ?
ਮਾਰੇ।
ਤੇਰੇ ਫਿਰ
ਹਾਂ।
ਉਹ ਅੱਜ ਕੀ ਨਵਾਂ ਦਿਨ ਹੈਗਾ, ਢੀਠਾ ਹੀ ਆ।
ਛਿੱਤਰ ਛਿੱਤਰ ਹੀ ਪੈਣਗੇ ਹੋਰ।
ਫੱਡੀ ਗਠਾਈ ਫੱਡੀ ਗਠਾਈ
ਮਾਸਟਰ ਲੱਗੇਗਾ ਤੂੰ।
ਆਹਾ ਨਾ ਮੂੰਹ ਚ ਪਾ ਲਏ ਹੁਣ, ਭੁੱਲ ਗਏ ਚਾਚਾ।
ਇਹਨੂੰ ਤਾਂ ਮੈਂ ਸਿੱਟ ਦੂੰਗਾ ਪਰਾਂ ਇਹਨੂੰ।
ਬੈਠ ਕੇ ਨਹੀਂ ਨੱਚੀ ਅੱਤੀ।
ਪਿੱਛੇ ਹੋ ਜਾ, ਵੱਢ ਲੂ ਇਹ ਦੁੱਧ ਪੀਂਦੇ ਨੂੰ, ਕੁੱਤੇ ਨੂੰ ਡੋਗੀ ਨੂੰ ਛੇੜਦੇ ਨਹੀਂ ਹੁੰਦੇ।
ਆ ਲੈ ਓਏ।
ਓਏ ਓਏ, ਆ ਖਾਲਾ।
ਤਾਂ ਸਾ ਚੁੱਪ ਕਰ। ਆ ਇਹਨਾਂ ਮੂੰਹ ਚ ਨਾ ਪਾ ਲਈ ਹੁਣ, ਭੁੱਲ ਗਏ ਕਿਤੇ ਹੁਣ।
ਮੈਂ ਇਹਨੂੰ ਸਿੱਟ ਹੀ ਦੇਣਾ ਉਧਰ।
ਮੈਂ ਭੁੱਲਦਾ ਨਹੀਂ।
ਭੁੱਲਦਾ ਨਹੀਂ। ਠੀਕ ਹੈ, ਲਿਬੜਨਾ ਨਹੀਂ ਚੰਗਾ।
ਖਾਊਗੀ।
ਖਾਂਦੀ ਨਹੀਂ ਪੁੱਤ।
ਹਾਂਜੀ ਬਾਈ, ਉਹ ਉੱਥੇ ਨਿੱਘੇ ਪਾਣੀ ਨਾਲ ਉੱਥੇ ਹੀ ਲੈ ਚੱਲੋ ਯਾਰ, ਉਹ ਗੀਜ਼ਰ ਜੇ ਧੋ ਲਓ। ਚੈੱਕ ਬਾਈ, ਆ ਦੇਖ ਤੇਗ ਫਤਿਆ। ਆ ਸਮਾਂ ਸਾਢੇ ਇੱਕ ਪੰਜ ਵਜੇ ਦਾ ਹੋ ਗਿਆ। ਨਹੀਂ, ਇਹਨੂੰ ਫੜੋ, ਉਧਰ ਵੜ ਜੂਗੀ। ਚੱਲ ਉਧਰ।
ਓ
ਹਾਂ
ਦੀਆਂ ਕਰ ਲੈਣੀਆਂ।
ਬਾਏ ਬਾਏ, ਟਾਟਾ।
ਲੈ ਮੰਜੇ ਦੇ ਵਿੱਚ।
ਠੀਕ ਹੈ ਪੁੱਤਰ। ਤੇ ਕੰਮ ਅੱਜ ਭਾਈ ਥੋੜਾ ਜਿਹਾ ਭੱਜ ਦੌੜ ਚ ਜ਼ਿਆਦੇ ਰਿਹਾ ਮੇਰਾ ਤੇ ਗੱਗੂ ਦਾ। ਕਾਲੇ ਨੂੰ ਗਰਾਂ ਜਾਣਾ ਪੈ ਗਿਆ, ਜ਼ਰੂਰੀ ਗੱਲਬਾਤ ਹੋ ਗਈ ਸੀ। ਤੇ ਵਾਹਿਗੁਰੂ ਜੀ। ਤੇ ਇਧਰ ਗੱਗੂ ਨੇ ਮਾਰ ਲਿਆ ਆ ਉਧਰ ਆਸ਼ੇ ਤੇ ਸੈਲਫ ਕ੍ਰਾਸ ਨਾ ਅੜਜੇ, ਰੁਕ ਜਾ। ਤੇ ਟੂਲਾ ਛੱਡ ਕੇ ਆਉਣਾ ਸੀਗਾ, ਉਹ ਵੀ ਸਾਡੇ ਤੋਂ ਛੱਡ ਕੇ ਨਹੀਂ ਆਇਆ ਗਿਆ ਬਾਈ ਅੱਜ। ਤੇ ਕੰਮ ਵਾਲਾ ਖਿੱਚਦਾ ਹੋ ਗਿਆ ਸੀਗਾ। ਤੇ ਮਨਪ੍ਰੀਤ ਹੋਰੇ ਵੀ ਖੇਤ ਫਿਰਦੇ ਸੀਗੇ।
ਤੇ ਤਾਂ ਕਰਕੇ ਬੰਦੇ ਹੈ ਨਹੀਂ ਸਾਡੇ ਕੋਲੇ। ਉਹ ਟਰਾਲੀ ਹੁਣ ਪਾ ਕੇ ਆਪਦੀ ਅੰਦਰ ਲਾ ਕੇ ਖੜਾ ਦਿਆਂਗੇ। ਤੇ ਕੱਲ ਤੇ ਗੱਲਬਾਤ ਰਹੀ ਹੁਣ, ਤੇ ਕੱਲ ਨੂੰ ਭਾਈ ਮਿਸਤਰੀ ਸਾਹਿਬਾਨ ਆਉਂਦੇ ਨਹੀਂਗੇ। ਇੱਕ ਨੇ ਵਿਆਹ ਜਾਣਾ ਤੇ ਦੂਜਾ ਵੀ ਕਹਿੰਦਾ ਮੈਂ ਭਾਈ ਉਹਦੇ ਬਾਥੂ ਬੂਥੂ ਵਾਲੀਆਂ ਦਵਾਈਆਂ ਕਰ ਲੂ ਖੇਤ ਦੀਆਂ। ਤੇ ਖੈਰ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ, ਉਮੀਦ ਕਰਦੇ ਆ ਵਧੀਆ ਲੱਗਿਆ ਹੋਊਗਾ। ਤਾਂ ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਦਿਓ ਵੀਰ ਬਣ ਕੇ, ਤੇ ਨਾਲ ਕਮੈਂਟ ਲਾਜ਼ਮੀ ਕਰ ਦਿਆ ਕਰੋ ਤੇ ਕਿਹੋ ਜਿਹੀ ਗੱਲਬਾਤ ਲੱਗਦੀ ਹੈ ਤੁਹਾਨੂੰ। ਤੇ ਆਹ ਲਾਉਣ ਲੱਗੇ ਸੀਗੇ ਜੋੜ ਗਾਈਆਂ ਬਾਈ ਇੱਧਰ ਉਹ ਖੁੱਡਿਆਂ ਦੀਆਂ, ਇਹ ਵੀ ਕੰਮ ਵਿਚਾਲੇ ਹੀ ਛੱਡਤਾ ਉਦੋਂ, ਫਿਰ ਉੱਧਰਲਾ ਕੰਮ ਵਿੱਢ ਲਿਆ। ਤੇ ਛੋਟੇ ਮੋਟੇ ਦੋ ਤਿੰਨ ਕੁ ਕੰਮ ਸੀਗੇ, ਤੇ ਆ ਭਰੀ ਖੜੀ ਆ ਟਰਾਲੀ ਢੂਲੇ ਦੀ, ਤੇ ਕੰਮ ਹਾਂ ਲੇਟ ਆ। ਤੇ ਖੈਰ ਧੰਨਵਾਦ ਬਈ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ, ਬਹੁਤ ਸਾਰਾ ਪਿਆਰ ਸਤਿਕਾਰ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਸਾਡੀ ਵੀਡੀਓ ਨੂੰ ਵੇਖਦੇ ਹੋ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।